ਠੀਕ ਹੋ? ਚੜ੍ਹਦੀ ਕਲਾ।
ਹਾਂਜੀ।
ਜਮਾ ਠੀਕ ਹੋ?
ਬਹੁਤ ਬਿਲਕੁਲ ਠੀਕ ਆ।
ਬਿਲਕੁਲ ਠੀਕ ਆ।
ਬਿਲਕੁਲ ਚੜ੍ਹਦੀ ਕਲਾ।
ਬਾਪੂ, ਬ- ਰੱਬ ਨੇ ਤਾਂ ਬਹੁਤ ਖਰਾਬ ਕੰਮ ਕਰਿਆ ਪਿਆ ਇਹ ਕੁਦਰਤ ਨੇ ਤਾਂ।
ਇਹ ਕੁਦਰਤੀ ਹੁੰਦੀ ਹੈ, ਇਹ ਜਿਹੜੇ ਇਹ ਕੁਦਰਤ ਤੋਂ ਲਾਉਂਦਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਪਰਮੇਸ਼ਰ ਨੇ ਤੇ ਦੋ ਮਹੀਨੇ ਪਾਣੀ ਰਿਹਾ ਸੀ ਨੂਹ ਨਬੀ ਦੇ ਵੇਲੇ। ਨੂਹ ਨਬੀ ਨੇ ਚਾਲੀ ਜੀ ਬਾਏ ਵਿੱਚ, ਦੋ ਮਹੀਨੇ ਪਾਣੀ ਸਮ- ਰਿਹਾ ਸੀ ਨੂਹ ਨਬੀ ਦੇ ਵੇਲੇ। ਉਹਨੇ ਜੀ ਬਾਏ ਬੇੜੇ ਦੇ ਵਿੱਚ ਬਾਲੇ ਹਨ ਚਾਲੀ ਜੀ, ਜੋ ਜਾਨਵਰ ਸੀ, ਜਿਹੜਾ ਜਾਨਵਰ ਜਿੰਨੇ ਹਨ, ਜੋੜਾ ਜੋੜਾ ਉਹਨੇ ਬਹਾਇਆ ਸੀ ਨੂਹ ਨਬੀ ਨੇ। ਉਹਨੇ ਕਿਹਾ ਸੀ ਆਪਣੀ ਨੂੰਹ ਨੂੰ, ਪੁੱਤਰ ਨੂੰ, ਵੀ ਬਹਿ ਜਾਓ ਬੇੜੇ 'ਚ, ਵੀ ਪਾਣੀ ਆਉਣਾ ਸਮਾਨ ਤੀਕਾ। ਦੋ ਮਹੀਨੇ ਮੀਂਹ ਪਿਆ ਸੀ ਤੇ ਉਹ ਨੂੰਹ ਕਹਿੰਦੀ, "ਹੰ, ਤੂੰ ਵੀ ਪਾਗਲ ਹੈ, ਮੈਂ ਚੜ੍ਹਨੀ ਪਹਾੜ ਤੇ।" ਉਹ ਪਹਾੜ ਤੇ ਚੜ੍ਹ ਗਈ ਤੇ ਬੇੜਾ ਤਰ ਪਿਆ। ਉਹ ਪਹਾੜ ਤੇ ਚੜ੍ਹ ਗਈ, ਬੇੜਾ ਦੋ ਮਹੀਨੇ ਮਹੀਨਾ ਰਿਹਾ ਤੇ ਤਰਦਾ। ਸਮਾਨ ਉਹਨੇ ਰੱਖਿਆ ਸੀ ਖਾਣ ਪੀਣ ਦਾ ਸਾਰਾ ਹੀ ਨੂਹ ਨਬੀ ਨੇ। ਤੇ ਚਾਲੀ ਜੀ ਬਚੇ ਹਨ, ਚਾਲੀ ਜੀ। ਤੇ ਇਹ ਇੱਕ ਨਾ ਥੋੜਾ ਦੁਨੀਆ ਮਰੀ ਏ, ਦੁਨੀਆ ਬੜੀ ਆ ਮਰੀ ਏ, ਸਾਰੋ ਬਸਾਰ ਹੋਣਾ। ਇਹ ਕਲਯੁੱਗ ਦੇ ਵਿੱਚ ਪਾਪ ਬਹੁਤੇ ਹੁੰਦੇ ਨੇ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਪਾਪ ਵੱਧ ਗਏ, ਇਸ ਕਰਕੇ ਕੁਦਰਤ ਦਾ ਗੇੜ ਹੈ।
ਇਹ ਕੁਦਰਤ ਨੇ ਇਹਨਾਂ ਨੂੰ, ਇਹਨੂੰ ਕੁਦਰਤ ਕੋਲੋਂ ਡਰਦੇ ਨਹੀਂ ਹੈਗੇ, ਖੌਫ ਨਹੀਂ ਖਾਂਦੇ। ਰੱਬ ਦੇ ਪਰਮੇਸ਼ਰ ਤੇ ਆਪਣੇ ਬੱਚੇ ਨੂੰ ਮਾਰਦਾ ਨਹੀਂਗਾ। ਉਹਨੇ ਪੈਦਾ ਕੀਤਾ, ਉਹ ਨਹੀਂ ਮਾਰਦਾ, ਇਹ ਆਪਣੇ ਕੰਮਾਂ ਨਾਲ ਮਾਰਦੇ ਨੇ। ਕੰਮ ਗਲਤ ਹੋ ਗਿਆ।
ਬਾਪੂ, ਇਹਦਾ ਮਤਲਬ ਫਿਰ ਅ, ਕੋਈ ਰੰਜ ਨਹੀਂ ਚਾਹੀਦਾ ਰੱਬ ਨਾਲ?
ਰੱਬ ਨਾਲ ਨਾ ਨਾ, ਰੱਬ ਤੇ ਪਰ- ਕਮਲਿਆ, ਮਾਂ ਪਿਓ ਤੇਰਾ ਮੇਰਾ, ਉਹ ਸੋਹਣਾ ਤੁਹਾਡਾ ਮਾਂ ਪਿਓ ਉਹ ਹੀ ਹੈ, ਹੋਰ ਕੌਣ ਹੈ?
ਕੋਈ ਰੰਜ ਨਹੀਂ?
ਹੋਰ ਕੋਈ ਨਹੀਂ। ਬਾਕੀ ਤੇ ਇਹ ਸੰਸਾਰ ਸਰਾਂ ਹੈ, ਮੇਲਾ। ਤੇਰੇ ਵੱਡ ਵਡੇਰੇ ਆਏ ਹਨ, ਚਲੇ ਗਏ ਕਿ ਨਹੀਂ? ਤੂੰ ਵੀ ਤੂੰ ਵੀ ਤੁਰ ਜਾਣਾ, ਮੈਂ ਵੀ ਤੁਰ ਜਾਣਾ। ਇਹ ਇੱਕ ਮੇਲਾ, ਇਹ ਬੰਦਗੀ ਵਾਸਤੇ ਬੰਦਾ ਆਇਆ।
ਸਾਡੇ ਬਾਬੇ, ਇਹ ਆ ਸਾਡੇ ਬਾਬੇ ਚੜ੍ਹਦੀ ਕਲਾ 'ਚ ਰਹਿਣ ਵਾਲੇ।
ਮੈਂ ਤੈਨੂੰ
ਕਿਉਂ ਉੱਡੇ ਫਿਰਦੇ ਨੌਜਵਾਨ ਵੀ ਇਹਨਾਂ ਦੇ ਆਸਰੇ।
ਸਾਰਾ ਪਾਕਿਸਤਾਨ ਮੈਂ ਫਿਰਿਆ, ਤੁਹਾਡੀ ਉਮਰ 'ਚ ਮੈਂ ਧੱਕੇ ਨਾਲ ਲੰਘਦਾ ਹਾਂ ਬਾਰਡਰ, ਬੰਦਗੀ ਨਾਲ ਲੰਘਦਾ ਹਾਂ।
ਅੱਛਾ।
ਬੰਦਗੀ ਨਾਲ ਮੈਂ ਲੰਘਿਆ ਬਾਰਡਰ, ਭਰੇ ਦਰਿਆ ਲੰਘਿਆ। ਜਵਾਨੀ 'ਚ ਮੈਂ ਬਾਰਡਰ ਲੰਘਿਆ, ਵੀਹ ਸਾਲ ਕਦ ਕਟਾਂ।
ਧੱਕੇ ਨਾਲ ਲੰਘ ਜਾਂਦਾ ਸੀ ਬਾਪੂ?
ਧੱਕੇ ਨਾਲ ਬਾਰਡਰ ਲੰਘਿਆ ਮੈਂ। ਆ ਗੋਲੀ ਮੈਂ ਮੇਰੇ ਤੇ ਗੋਲੀ ਨਹੀਂ ਵੱਜਦੀ ਮੈਨੂੰ। ਮੈਂ ਬਾਦਸ਼ਾਹ ਬਾਰਡਰ ਰਿਹਾ ਮੈਂ ਹੁਣ।
ਇੱਕ ਵਾਰੀ ਕਹਿ ਦਿਓ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਹੈ, ਕੋਈ ਗੱਲ ਨਹੀਂ, ਸਭ ਦੁਨੀਆ ਸਹੀ ਹੈ, ਬਚੇ ਲੋਕ। ਸਾਡਾ ਇਲਾਕਾ ਬਾਰਡਰ ਦਾ ਬਚ ਗਿਆ, ਜੀ ਬਚ ਗਏ ਨੇ। ਹੋਰ ਆਪਾਂ ਕੀ ਲੈਣਾ? ਲੋ ਜੀ ਬਚ ਗਏ, ਆਪਾਂ ਪਾਣੀ ਦਾ ਕੀ ਹੈ, ਪਾਣੀ ਹੁੰਦਾ ਜਾਂਦਾ।
ਜਾਣਾ ਕਿੱਥੇ ਆ ਬਾਪੂ, ਕਿੱਥੇ ਪਹੁੰਚਣਾ?
ਇਹਦਾ ਬਾਬੂ ਜੀ
ਗੁਰੂ ਘਰ ਜਾਣਾ?
ਆਹੋ।
ਬਾਪੂ ਦੇ ਮੋਬਾਈਲ ਉੱਪਰ ਆਪਣਾ ਮੋਬਾਈਲ।